ਮੁੱਖ ਮੰਤਰੀ ਪੰਜਾਬ captain amrinder singh ਦੇ ਸਿਆਸੀ ਸਲਾਹਕਾਰ ਕੈਪਟਨ ਸੰਦੀਪ ਸਿੰਘ ਸੰਧੂ ਦੁਆਰਾ ਲੁਧਿਆਣਾ ਦੇ ਵਿੱਚ ਕੋਵਿਡ ਕੇਅਰ ਸੈਂਟਰ ਦਾ ਦੌਰਾ ਕੀਤਾ ਗਿਆ। ਇਸ ਦੇ ਨਾਲ ਹੀ ਉਹਨਾਂ ਨੇ ਪ੍ਰਸ਼ਾਸਨ ਅਤੇ ਸਿਹਤ ਵਿਭਾਗ ਦੇ ਅਧਿਕਾਰੀ ਵੀ ਮੌਜੂਦ ਰਹੇ। ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਕੈਪਟਨ ਸੰਧੂ ਨੇ ਦਾਅਵਾ ਕੀਤਾ ਕਿ ਲੁਧਿਆਣਾ ਦੇ ਵਿੱਚ ਕਰੋਨਾ ਟੈਸਟਿੰਗ ਦੀ ਸ਼ਮਤਾ ਨੂੰ ਰੋਜ਼ਾਨਾ ਅੱਠ ਸੌ ਤੋਂ ਵਧਾ ਕੇ ਚਾਰ ਹਜ਼ਾਰ ਕਰ ਦਿੱਤਾ ਗਿਆ ਹੈ। ਇਸ ਤੋਂ ਇਲਾਵਾ ਬੈੱਡਾਂ ਦੀ ਸੰਖਿਆ ਵੀ ਵਧਾ ਦਿੱਤੀ ਗਈ ਹੈ। ਉਹਨਾਂ ਨੇ ਕਿਹਾ ਕਿ ਪੰਜਾਬ ਸਰਕਾਰ ਕਰੋਨਾ ਸੰਕਰਮਣ ਦੇ ਖਿਲਾਫ ਮਜ਼ਬੂਤੀ ਦੇ ਨਾਲ ਲੜਾਈ ਲੜ ਰਹੀ ਹੈ।
ਕੀ ਕਹਿਣਾ ਚਾਹੋਗੇ ਅੱਜ ਦੇ
ਦੇਖੋ, ਅੱਜ ਦੇ ਲਈ ਇਹ ਕਹਿਣਾ ਚਾਹੁੰਦਾ ਕਿ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੇ, ਪਹਿਲਾਂ ਤਾਂ ਮੈਂ ਇਹੀ ਦੱਸਣਾ ਚਾਹੁੰਦਾ ਕਿ ਪਿਛਲੇ ਇੱਕ ਮਹੀਨੇ ਦੇ ਵਿੱਚ ਜਿਹੜੇ ਅੱਠ ਸੌ ਟੈਸਟ ਸੀਗੇ ਹੁੰਦੇ ਡੇਲੀ, ਅੱਜ ਦੇ ਦਿਨ ਦੇ ਵਿੱਚ ਉਹ ਆਲਮੋਸਟ ਅਸੀਂ ਬਤਾਲੀ ਸੌ ਟੈਸਟਾਂ 'ਤੇ ਪਹੁੰਚ ਗਏ ਹਾਂ।
ਹੂੰ ਬੰਦ ਕਰ, ਪਿੱਛੇ ਕਰ ਲਿਆ ਤੂੰ ਕਾਪੀ ਲੈਣੀ, ਪਿੱਛੇ ਜਾ, ਕਾਪੀ ਲੈਣੀ, ਪਿੱਛੇ ਜਾ।
ਚਾਰ ਹਜ਼ਾਰ ਤੋਂ ਉੱਤੇ ਡੇਲੀ ਟੈਸਟ ਹੋ ਰਹੇ ਅੱਜ ਕੱਲ੍ਹ ਕੋਵਿਡ ਦੇ, ਔਰ ਉਸ ਚਾਰ ਹਜ਼ਾਰ ਦੇ ਵਿੱਚੋਂ ਆਲਮੋਸਟ ਸੱਤਰ ਪਰਸੈਂਟ ਜਿਹੜੇ ਟੈਸਟ ਹੈਗੇ ਆ ਉਹ ਸਿਟੀ ਦੇ ਵਿੱਚ ਹੋ ਰਹੇ ਆ। ਇਨਰ ਸਿਟੀ ਕਹਿ ਲਓ, ਅਰਬਨ ਏਰੀਆ ਜਿਹੜੇ ਸਿਟੀ ਦੇ ਆਲੇ ਦੁਆਲੇ ਉੱਥੇ ਕਹਿ ਲਓ, ਤੇ ਬਾਕੀ thirty percent rest of the district ਹੋ ਰਿਹਾ। I think this is the highest in every in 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 Punjab ਮੇਰੇ ਖਿਆਲ 'ਚ। ਪਹਿਲਾਂ ਤਾਂ ਉਹਨੂੰ ਲੈ ਕੇ ਚੱਲੀਏ। ਦੂਸਰਾ, ਕੱਲ੍ਹ ਤੱਕ ਜਿਹੜੇ ਲੈਵਲ ਟੂ ਸੀ, ਲੈਵਲ ਟੂ ਦਾ ਭਾਵ ਵੀ ਜਿਸ ਬੈੱਡ ਨਾਲ ਆਕਸੀਜਨ ਦੀ ਸਿਲੰਡਰ ਦੀ ਜ਼ਰੂਰਤ ਹੁੰਦੀ ਹੈ। ਲੈਵਲ ਟੂ 'ਚ ਕਿਸੇ ਦੀ ਆਕਸੀਜਨ ਸੈਚੂਰੇਸ਼ਨ ਲੈਵਲ ਘੱਟ ਗਿਆ, ਉਹਨੂੰ ਮੂੰਹ 'ਤੇ ਮਾਸਕ ਲਾਉਣਾ ਪੈਂਦਾ ਅਤੇ ਉਹ ਸਿਲੰਡਰ ਰਾਹੀਂ ਆਕਸੀਜਨ ਅੰਦਰ ਜਾਂਦੀ ਹੈ। ਕੱਲ੍ਹ ਤੱਕ ਐਡਮਿਨਿਸਟ੍ਰੇਸ਼ਨ ਕੋਲੇ ਤਕਰੀਬਨ ਚਾਰ ਸੌ ਵੀਹ ਦੇ ਆਸ-ਪਾਸ ਬੈੱਡ ਸੀ। ਜਿਹੜੇ ਅੱਜ ਇਹ ਹੋਏ ਹੈ, ਆਹ ਜਿਹੜੀ ਐਡਮਿਨਿਸਟ੍ਰੇਸ਼ਨ ਨੇ ਕੀਤਾ ਹੈਗਾ, ਇਸ ਨਾਲ ਆਲਮੋਸਟ ਡਬਲ ਹੋ ਚੱਲੇ ਆ, ਸਾਢੇ ਸੱਤ ਸੌ 'ਤੇ ਪਹੁੰਚ ਗਏ ਹਾਂ। ਅਤੇ ਜਿਹੜੀ ਫੈਸਿਲਿਟੀ 'ਚ ਆਪਾਂ ਆਏ ਹਾਂ, ਜਿੱਥੇ ਅੱਜ ਤੱਕ ਫਿਫਟੀ ਬੈੱਡਸ ਦੀ ਇਕਵਿਪਮੈਂਟ ਰੈਡੀ ਹੈ, ਕਿਸੇ ਵੀ ਜੇ ਕੋਈ ਤਰੀਕ ਟਾਈਮ ਇਹੋ ਜਿਹਾ ਆਉਂਦਾ ਹੈ, this facility can immediately double up, ਸੌ ਬੈੱਡਸ ਲੱਗੇ ਹੋਏ ਹੈ। ਸੋ ਹਾਲਾਂਕਿ ਜਿਹੜੇ ਆਪਾਂ ਪਿਛਲੇ ਸੱਤ ਅੱਠ ਦਿਨ ਦੇ ਆਪਾਂ number of tests versus number of positive cases ਦੇਖੀਏ ਤਾਂ ਆਲਮੋਸਟ ਸ਼ੁਰੂ ਸ਼ੁਰੂ 'ਚ ਬਰਾਬਰ ਹੈ ਅਤੇ ਹੁਣ ਡਿਕਲਾਈਨ ਵੱਲ ਵਾਲੇ ਪਾਸੇ ਚੱਲਿਆ ਹੋਇਆ, ਥੱਲੇ ਨੂੰ ਆ ਰਿਹਾ। ਪਰ ਇਸ ਦੇ ਬਾਵਜੂਦ ਐਡਮਿਨਿਸਟ੍ਰੇਸ਼ਨ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ captain amrinder singh ਜੀ ਦਾ ਬੜਾ ਸਪਸ਼ਟ ਇਹ ਫੈਸਲਾ ਵੀ ਹੈਗਾ, ਸੋਚ ਵੀ ਹੈਗੀ ਹੈ ਕਿ ਕੋਵਿਡ ਨੂੰ ਲੈ ਕੇ ਉਹਨਾਂ ਨੇ ਕੋਈ ਕਿਸੇ ਕਿਸਮ ਦੀ ਪ੍ਰੈਪਰੇਸ਼ਨ ਦੇ ਵਿੱਚ ਕਮੀ ਨਹੀਂ ਛੱਡਣੀ, ਔਰ ਉਸੇ ਨੂੰ ਮੁੱਖ ਰੱਖਦਿਆਂ ਹੋਇਆਂ ਜਿਸ ਤਰੀਕੇ ਨਾਲ ਹੈਲਥ ਡਿਪਾਰਟਮੈਂਟ ਨੇ, ਸਿਵਲ ਸਰਜਨ ਨੇ, ਡੀ ਸੀ ਸਾਹਿਬ ਤੇ ਡੀ ਸੀ ਸਾਹਿਬ ਦੇ ਸਾਰੇ ਸਟਾਫ ਨੇ ਆਹ ਜਿਹੜੇ ਇੰਟਰ ਆ ਲਿਆਂਦੇ ਅੱਜ ਵਾਧਾ ਕੀਤਾ ਹੈਗਾ ਬੈੱਡਸ ਦੇ ਵਿੱਚ, ਇਹ ਉਸੇ ਸੋਚ ਦੀ ਜਿਹੜੀ ਹੈਗੀ ਆ ਉਹਨੂੰ ਅੱਗੇ ਪੂਰਤੀ ਕਰਨ ਦੀ ਹੈਗੀ ਹੈ। ਸੋ ਇਸ ਨਾਲ ਕੀ ਹੁੰਦਾ ਕਿ ਜਿਹੜਾ ਆਪਾਂ ਪ੍ਰਾਈਵੇਟ ਹੋਸਪਿਟਲਸ ਦੀ ਗੱਲ ਕਰਦੇ ਹਾਂ ਜੀ, ਉੱਥੇ ਬਹੁਤ ਉਹ ਚੱਲ ਰਿਹਾ ਮਾਰਾ ਮਾਰੀ ਜਾਂ ਕਿਸ ਕਿਸਮ ਦਾ, ਉਹ ਬੜੇ ਅੱਛੇ ਤਰੀਕੇ ਨਾਲ ਹੁਣ ਈਜ਼ ਆਫ ਹੋ ਸਕਦੀ। ਦੇਖੋ ਕਿੰਨੀ ਅੱਛੀ ਫੈਸਿਲਿਟੀ ਹੈ ਜਿੱਥੇ ਇਹਨਾਂ ਨੇ ਦਿੱਤਾ ਹੈ। ਡਾਕਟਰ ਜਿਹੜੇ ਹੈਗੇ ਇੱਥੇ ਸੀਨੀਅਰ ਹੈ ਡਾਕਟਰ ਰਮਨ, ਜਿਹੜਾ ਜਿਹੜਾ ਸਟਾਫ ਦਾ ਏਰੀਆ ਹੈਗਾ ਉਹ ਬੜੇ ਅੱਛੇ ਤਰੀਕੇ ਨਾਲ ਜਿਹਨੂੰ ਕਹਿ ਲਓ ਸੈਗਰੀਗੇਟ ਹੋਇਆ ਹੋਇਆ ਹੈਗਾ। ਸੋ ਮੈਂ ਤਾਂ ਅੱਜ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੂੰ ਔਰ ਸਿਵਲ ਸਰਜਨ ਸਾਹਿਬ ਨੂੰ ਇਸ ਗੱਲ ਦੀ ਵਧਾਈ ਦਿੰਦਾ ਕਿ ਉਹਨਾਂ ਨੇ ਬੜੇ ਸੋਹਣੇ ਤਰੀਕੇ ਨਾਲ ਅੱਜ ਇਹ ਕੋਈ ਸਾਢੇ ਤਿੰਨ ਸੌ ਬੈੱਡਸ ਦਾ ਵਾਧਾ ਕੀਤਾ।
Bureau report, S M Z News.